ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ ਤੇ ਤਿੰਨ ਹੀ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਪੁਰ ਰਹਿ ਗਿਆ ਜੀ, ਇੱਕ ਸਾਈਡ ਤੇ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ ਆ ਜਾਂਦਾ ਜੀ ਇੱਕ ਸਾਈਡ, ਤਿੰਨਾਂ ਦੇ ਵਿਚਾਲੇ ਜੀ ਪਿੰਡ ਹੈ ਜੀ ਆਪਣਾ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7078200605 ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਹੀ ਸੂੰਦੀ ਹੈ ਬਾਈ।
ਪਲੂਣ ਹੀ ਸੂੰਦੀ ਹੈ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਇੱਕ ਹਫ਼ਤੇ ਦੀ ਕੱਚੀ ਹੈ ਬਾਈ ਵੱਛੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਾਈ ਜਿਵੇਂ ਨਸਲ ਬਰੀਡ ਵਾਲੀ ਹੈ, ਮੰਨ ਕੇ ਚੱਲੋ ਵੀ 15-16 ਲੀਟਰ ਤਾਂ ਪਾ ਦੂਗੀ। ਹਾਂਜੀ।
ਠੀਕ ਆ ਬਾਈ।
ਹਾਂ, ਪੂਰੀ ਬਰੀਡ ਹੈ ਜੀ ਬੈੜ ਦੀ।
ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਪ੍ਰਿੰਟ ਸੰਭੀ ਪਲੀ ਵੀ ਹੈ ਬੈੜ, ਸਫਾਈ ਬਹੁਤ ਹੈ ਜੀ, ਬਾਹਲੀ ਸਾਫ਼ ਹੈ ਜੀ ਵੱਛੀ।
ਲੇਵਾ ਨੇੜ ਤੋਂ ਚੈੱਕ ਕਰ ਲਓ ਬਾਈ, ਪਛਾਂ ਤੋਂ ਲੇਵਾ ਦੇਖੋ ਲੈ, ਕਿਆ ਬਾਤ ਆ ਬਾਈ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਹਨਾ।
ਹਾਂਜੀ ਹਾਂਜੀ।
ਰੰਗ ਰੁੰਗ ਬਹੁਤ ਚੰਗਾ ਹਨਾ।
ਰੰਗ ਰੁੰਗ ਬਹੁਤ ਸੋਹਣਾ, ਪੂਰੀ ਪਿਓਰ ਜਰਸੀ ਹੈ ਜੀ।
ਸਹੀ ਗੱਲ ਆ। ਖੋਲਿਓ ਬਾਈ, ਤੋਰਿਓ।
ਹਾਂਜੀ।
ਬਰੀਡ ਚੰਗੀ ਆ ਬਾਈ, ਗੁਲਾਬੀ ਥਣ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਚਮਕ ਚਮਕ ਕਰਮ ਵਾਲੀ ਦੇ ਪੂਰੀ ਚੰਗੀ ਆ ਬਾਈ, ਕਿਆ ਬਾਤ।
ਬਾਕੀ ਠੰਡੀ ਠੁੰਡੀ ਸੁਭਾਅ ਦੀ ਬਹੁਤ ਠੰਡੀ ਹੈ ਵੱਛੀ।
ਸਹੀ ਗੱਲ ਆ ਬਾਈ।
ਹਾਂਜੀ ਬੱਚ
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਇਹ ਦੇਵਾਂਗੇ 55,000 ਦੀ ਬੈੜ।
55,000 ਦੀ।
ਕੋਈ ਜੇ ਮੁੱਲ ਕਰਾਉਣਾ ਫਿਰ 60,000 ਆ, ਜਾਣੀ ਆਪਣੇ ਜਿੰਨੇ ਵੀ ਸੌਦੇ ਹੋਣ ਬਸ ਲੈਣ ਦੇਣ ਹੋਊ ਜੀ, ਵੀ ਸੌਦੇਬਾਜ਼ੀ ਵਾਲੀ ਨਹੀਂ ਗੱਲ ਹੋਣੀ ਕੋਈ ਵੀ, ਵੀ ਘਟਾਉਣ ਵਧਾਉਣ ਵਾਲੀ।
ਠੀਕ ਆ। ਲੈਣ ਦੇਣ ਵਾਲਾ ਰੇਟ ਹੋਊਗਾ ਬਾਈ, ਕਹਿੰਦਾ ਬਾਹਲੇ ਚੱਕਰਾਂ 'ਚ ਪੈਂਦੇ ਨਹੀਂ ਬਾਈ, ਨਾ ਹੀ ਪਾਉਣਾ, ਠੀਕ ਹੈ ਕਿ ਨਹੀਂ?
ਹਾਂ ਹਾਂ,
55,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪੂਰੀ ਸਾਫ ਸੁਥਰੀ ਬੱਚੀ ਹੈ ਜੀ ਫੁੱਲ। ਹਾਂਜੀ, ਬਾਕੀ ਠੰਡੀ ਹੈ ਜੀ, ਇਹ ਨਹੀਂ ਗੱਲ ਕੋਈ। ਹਾਂ, ਜਿਵੇਂ ਮਰਜ਼ੀ ਕਿਸੇ ਮਰਜ਼ੀ ਹੱਥ ਫੇਰੀ ਜਾਓ, ਕੋਈ ਚੱਕਰ ਨਹੀਂ ਗਾ।
ਸਹੀ ਗੱਲ ਆ।
ਠੰਡੀ ਠੁੰਡੀ ਦਾ ਮੈਂ ਠੰਡੀ ਬਾਹਲੀ ਹੈ ਜੀ ਵੱਛੀ, ਕੋਈ ਚੱਕਰ ਨਹੀਂ।
ਠੰਡੀ ਬਹੁਤ ਆ ਨਾ। ਸਹੀ ਗੱਲ ਆ। ਥਣ ਨੇੜ ਤੋਂ ਫੇਰ ਚੈੱਕ ਕਰਵਾਉਂਦੇ, ਚਾਰੇ ਥਣ ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀ।
ਬਸ ਕੱਚੀ ਕੱਚੀ ਹੈ ਜੀ ਬਸ ਹਫ਼ਤੇ ਦੀ ਕਾ ਬਸ।
ਹਾਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ ਹਾਂਜੀ, ਬਰੀਡ ਫੁੱਲ ਹੈ ਜੀ ਬੈੜ ਦੀ।
ਬਰੀਡ ਬਹੁਤ ਆ ਨਾ ਬਾਈ, ਜਰਸੀ ਬਰੀਡ ਆ ਨਾ?
ਹਾਂ, ਜਰਸੀ ਬਰੀਡ ਜੀ, ਪੂਰੀ ਟੌਪ ਬਰੀਡ ਹੈ।
ਜਰਸੀ ਬਰੀਡ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ ਬਾਈ?
ਇਹ ਪਲੂਣੀ ਪਹਿਲਾਂ ਸੂਈ ਸੂਈ ਬਾਈ,
ਕਦੋਂ ਸੂਈ ਆ ਬਾਈ?
ਇਹ ਪਰਸੋਂ ਦੀ ਸੂਈ ਹੈ ਜੀ, ਤੀਜਾ ਦਿਨ ਅੱਜ।
ਠੀਕ ਆ।
ਹਾਂਜੀ।
ਬੱਚਾ ਕੀ ਆ ਮਗਰ?
ਇਹਦੇ ਵੱਛਾ ਦਿੱਤਾ ਜੀ ਇਹਨੇ।
ਵੱਛਾ ਦਿੱਤਾ ਬਾਈ।
ਹਾਂਜੀ।
ਕਿੰਨਾ ਬੋਲਾ ਬਾਈ ਹੁਣ?
ਬੋਲਾ ਬਾਈ ਹਲ ਤਾਂ ਮਤਲਬ 11 ਲੀਟਰ ਬੋਲਾ ਹੋਊ ਜੀ ਇਹਦੇ ਕੋਲੇ।
ਠੀਕ ਆ ਬਾਈ।
ਹਾਂ, ਜਾਣੀ ਹਲ ਤਾਂ ਫਿਰ ਤਾਜ਼ੀ ਹੈ ਕਾ ਦੁੱਧ ਹੁਣ ਹਫ਼ਤੇ ਚ ਆਉਣਾ ਜੀ ਦੁੱਧ ਦਾ ਬੈੜ ਨੇ।
ਸਹੀ ਗੱਲ ਆ ਬਾਈ।
ਜਾਣੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ ਬੈੜ ਦਾ।
ਲੇਵਾ ਕਮਾਲ ਆ ਬਾਈ, ਥਣ ਬਹੁਤ ਚੰਗਾ।
ਹਾਂਜੀ।
ਅਡਰ ਦੇਖੋ, ਫਾੜੀ ਵਾਲਾ ਅਡਰ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਕਿਆ ਬਾਤ ਆ। ਚਵਾਈ ਚੁਈ ਕਿਵੇਂ ਆ ਬਾਈ?
ਕੱਦ ਕੁੱਦ ਪੂਰਾ ਜੀ, ਚਵਾਈ ਚ ਵੀ ਇੱਕ ਨੰਬਰ ਜੀ, ਬਹੁਤ ਸੋਹਣਾ ਚੋਣ, ਬਾਕੀ ਠੰਡੀ ਬਹੁਤ ਜ਼ਿਆਦਾ ਜੀ।
ਠੀਕ ਆ।
ਯਾਨੀ ਦੁੱਧ ਵੀ ਇਹ ਵਧੀਆ ਪਾ ਦੂਗੀ, ਵੀ ਉਮਰ ਦੀ ਚੜ੍ਹ ਕੇ ਸੂੰਦੀ ਹੈ ਬੈੜੇ ਵੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਚੱਲ ਪੁੱਤ।
ਬਰੀਡ ਚੰਗੀ ਆ ਬਈ, ਪ੍ਰਿੰਟ ਚੰਗਾ, ਆਰਡਰ ਚੰਗਾ, ਥਣ ਚੰਗਾ, ਫੇਸ ਦੀ ਬਿਊਟੀ ਦੇ।
ਜਾਣੀ ਇਹਦੀ ਦੁੱਧ ਦੀ ਆਪਾਂ ਨੂੰ ਇਹਦੀ ਜਾਣੀ 15 ਲੀਟਰ ਦੀ ਉਮੀਦ ਹੈ ਜੀ, 15 16 15 ਦੀ। ਬਾਕੀ ਬੰਦੇ ਨੇ ਲੈਣਾ ਆਪਦੀ ਸਮਝ ਨਾਲ, ਅਗਲੇ ਜਿੰਨੀ ਕੁ ਆਪਾਂ ਨੂੰ ਚੀਜ਼ ਦੱਸਦੀ ਹੈ ਹਨਾ ਆਪਾਂ ਦੱਸਤਾ, ਪਰ ਬੰਦੇ ਨੇ ਆਪਦੀ ਸਮਝ ਨਾਲ ਲੈਣਾ ਗਾ।
ਹੂੰ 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 ਸਹੀ ਆ ਬਈ। ਹੂੰ, ਸਹੀ ਗੱਲ ਆ ਬਈ। ਹੂੰ,
ਬਾਕੀ ਸੀਲ ਠੰਡੀ ਦੀ, ਥਣ ਥੱਪੇ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਠੀਕ ਆ ਬਾਈ।
ਦੁੱਧ ਬਾਅਦ ਬੰਦੇ ਨੇ ਆਪਦੀ ਸਮਝ ਨਾਲ ਲੈਣਾ ਬਾਈ ਜੀ, ਕਿੰਨਾ ਲੈ ਸਕਦਾ ਅਗਲਾ ਇਹ ਤੋਂ।
ਹਾਂਜੀ ਹਾਂਜੀ।
ਹਾਂਜੀ
ਬਿਊਟੀ ਚੰਗੀ ਆ ਨਾ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ।
ਹਾਂਜੀ ਹਾਂਜੀ।
ਵੱਡੀ ਗੱਲ, ਜਿਵੇਂ ਹੁਣ ਗਰਮੀ ਦਾ ਮੌਸਮ ਆਉਂਦਾ ਨਾ ਬਈ, ਇਹ ਜਿਹੀਆਂ ਬਹਿੜਾਂ ਫੁੱਲ ਕਾਮਯਾਬ ਰਹਿਣਗੀਆਂ ਕਿ ਨਹੀਂ?
ਬਾਕੀ ਕੱਦ ਵਾਲੀ ਹੈ ਜੀ ਬੱਚੀ, ਨਹੀਂ ਗੱਲ ਕੋਈ।
ਫੈਂਟ ਫੂੰਟ ਚੰਗੀ ਆਊਗੀ ਤੇ ਗਰਮੀ ਗੁਰਮੀ ਘੱਟ ਮੰਨਣਗੀਆਂ ਬਈ। ਬਰੀਡ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਆ ਬਈ, ਕਿਆ ਬਾਤ।
ਠੰਡੀ ਠੁੰਡੀ ਤਾਂ ਬਾਹਲੀ ਜੀ ਯਾਰ, ਔਲ ਸ਼ੌਲ ਵਾਲਾ ਕੰਮ ਨਹੀਂ, ਮਤਲਬ ਹੀ ਨਹੀਂ ਪੈਰ ਗਾਸ ਜੇ ਮੈਂ ਬਾਹਲੀ ਠੰਡੀ ਹੈ ਜੀ ਸੁਭਾਅ ਦੀ।
ਠੰਡੀ ਦਾ ਫੁੱਲ ਆ। ਮੌਜ ਨਾਲ ਗਾਲਾਂ ਕਰੀ ਜਾਂਦੀ ਲੈ।
ਬਾਕੀ ਸਫਾਈ ਬਹੁਤ ਹੈ ਜੀ। ਲੈ ਕਰੀ ਬੱਚਾ ਇੱਧਰ।
ਸਫਾਈ ਬਹੁਤ। ਲੈ ਵੀਰੇ ਬੰਦੇ ਬੱਚਾ, ਲੈ ਬਾਈ ਨੇੜ ਤੋਂ ਚੈੱਕ ਕਰਵਾਉਂਦੇ ਥਾਂ ਤੋਂ। ਲੈ ਪੂਰੀ ਵਿੱਥੀ ਤੇ ਗੁਲਾਬੀ ਥਾਣਾ, ਕੱਲਾ ਕੱਲਾ ਥਾਣਾ। ਬਾਕੀ ਚਵਾਈ ਦਿਖਾਉਂਦੇ। ਲੈ ਬਾਈ ਚੋਣ ਚੈੱਕ ਕਰ ਲਿਓ, ਚਵਾਈ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਖੜਕਾ ਸੁਣਦਾ ਚਵਾਈ ਦਾ ਵੀਡੀਓ 'ਚ।
ਚੋਣ ਚਾਣ ਦਾ ਅੰਤ ਹੀ ਮੁੱਕੀ ਪਈ ਜੀ। ਚੋਣ ਬੜਾ ਸੋਹਣਾ ਜੀ। ਨਾ ਮਗਰਲੇ ਥਣ ਚੈੱਕ ਕਰ ਲਓ ਜੀ।
ਲੈ ਬਾਈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਚਵਾਈ ਬਹੁਤ ਚੰਗੀ ਆ ਬਾਈ।
ਹਾਂਜੀ, ਚੋਣ ਚਾਣ ਬਹੁਤ ਸੋਹਣਾ ਜੀ। ਬੇਫਿਕਰ ਹੋ ਕੇ ਆਵੇ ਜੀ ਬੰਦਾ, ਕੋਈ ਨਹੀਂ ਹੈਗਾ, ਇਹ ਗੱਲ ਨਹੀਂ ਵੀ ਗੇੜਾ ਲੱਗੂ ਬੰਦਾ ਵੀ ਹਿੱਲ ਚੁੱਲ ਕਰੂ ਜਾਂ ਕੋਈ ਭੂਰ ਸ਼ਰਲਾ, ਪੂਰੀ ਠੰਡੀ।
ਠੀਕ ਆ। ਮੁੱਲ ਕੀ ਰੱਖਿਆ ਸੀ ਬਾਈ ਆਪਾਂ ਦਾ?
ਬਾਈ ਜੀ ਇਹ ਵੀ ਦੇ ਦਾਂਗੇ 55,000 ਦੀ ਬੈੜ। ਹਾਂ ਜਾਣੀ ਘਾਟਾ ਵਾਧਾ ਨਹੀਂ ਹੋਣਾ ਇਹ 'ਚ ਕੁਛ ਵੀ, ਘਾਟਾ ਵਾਧਾ ਨਹੀਂ ਹੋਣਾ ਜੀ, ਜਮਾਂ ਜਾਇਜ਼।
55,000 ਦੀ ਮਾਨ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ।
ਕੋਈ ਮੁੱਲ ਕਰਾਉਣਾ ਫਿਰ 60 62। ਹਾਂਜੀ
55,000 ਦੀ ਵੈੜ ਬਾਈ ਕਹਿੰਦਾ ਦੇ ਦੇਂਗੇ, ਠੀਕ ਆ ਕਿ ਨਹੀਂ?
ਹਾਂਜੀ।
ਵੈੜ ਚੰਗੀ ਆ ਬਾਈ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਬਾਈ, ਉਹਨੂੰ 2.5 ਘੰਟੇ ਹੋਏ ਜੀ ਸੂਈ ਨੂੰ।
ਕਦੋਂ ਸੂਈ ਆ ਬਾਈ? ਠੀਕ ਆ। ਬੱਚਾ ਕੀ ਆ ਮਗਰ?
ਆ ਜੇਰ ਆਪ ਹੀ ਹੈ ਜੀ ਇਹਦੀ।
ਜੇਰਾ ਪਈ ਆ। ਠੀਕ ਆ ਬਾਈ, ਕੰਪਲੀਟ ਆ।
ਹਾਂਜੀ, ਜੇਰ ਆਪ ਹੀ ਹੈ।
ਬੱਚਾ ਕੀ ਆ ਜੀ?
ਬੱਚਾ ਦਿੱਤਾ ਜੀ ਇਹਨੇ।
ਬੱਚਾ ਦੇਤਾ ਬਾਈ।
ਹਾਂਜੀ,
ਬੌਲਾ ਕੱਢਿਆ ਬਾਈ ਇਹਦਾ?
ਬੋਲਾ ਬਾਈ ਜੀ। ਹਾਂ, ਬੱਚਾ ਪਿਲਾ ਕੇ ਜਾਣੀ 4 ਲੀਟਰ ਕੱਢਿਆ ਜੀ ਆਪਾਂ।
ਠੀਕ ਆ ਬਾਈ।
ਹਾਂਜੀ।
ਆਰਡਰ ਪਛਾਂ ਤੋਂ ਚੈੱਕ ਕਰਵਾ ਨੇ, ਆਰਡਰ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਹੁੰਦੀਆਂ ਤੇ ਥਣ ਬੜਾ ਕਮਾਲ ਦਾ,
ਇਹਦਾ ਮਤਲਬ ਢਿੱਲਾ ਬਸ ਚੋਏ ਦਾ ਕਰਕੇ ਢਿੱਲਾ ਪਾ ਗਈ, ਬਹੁਤ ਲੇਵਾ ਸੀਗਾ ਜੀ। ਉਹ ਮਤਲਬ ਠੰਡੀ ਠੰਡੀ ਦਾ ਅੰਤ ਹੀ ਮੁੱਕਿਆ ਪਿਆ ਜੀ।
ਠੰਡੀ ਬਹੁਤ ਹੈ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਉਹ ਜੇਰ ਦਾ ਕਰਕੇ ਬਹਿੰਦੀ ਨਹੀਂ ਸੀਗੀ, ਮਤਲਬ ਤਾਂ ਕੱਢਣਾ ਬੋਲਾ ਪੈ ਗਿਆ।
ਠੀਕ ਆ ਬਾਈ।
ਜੇਰ ਜੂਰ ਪੈ ਗਈ ਹੁਣ ਸਭ।
ਤੇ ਮੂਹਰੋਂ ਲੇਵਾ ਚੈੱਕ ਕਰਵਾ ਲੈ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ।
ਥਣ ਥੁਣ ਗਲਾਸਾਂ ਵਰਗੇ ਲੱਗੇ ਜੀ ਬੈਠ ਨੂੰ।
ਹਾਂ, ਚਵਾਈ ਚਵਾਈ ਕਿਵੇਂ ਬਾਈ?
ਬਹੁਤ ਸੋਹਣੀ ਜੀ ਚੋਣ, ਚੋਣ ਬਹੁਤ ਸੋਹਣਾ।
ਠੀਕ ਆ ਬਾਈ, ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ।
ਜਿਵੇਂ ਆਪਣੇ ਪੰਜਾਬ ਵਾਲੀ ਜਰਸੀ ਹੈ ਜੀ ਇਹ, ਪੱਗ ਵਾਲੀ।
ਠੀਕ ਆ ਬਾਈ। ਬਰੀਡ ਇਹ ਵੀ ਸੇਮ ਆ ਬਾਈ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊਗੀ। ਬਿਊਟੀ ਚੈੱਕ ਕਰ ਲਓ, ਕਲਰ ਕੁਲਰ ਬਹੁਤ ਚੰਗਾ ਬਾਈ, ਲਾਲ ਕਲਰ ਆ, ਮੰਗ ਫੁੱਲ ਐ ਇਸ ਕਲਰ ਦੀ। ਲੈ ਤੋਰਾ ਚੈੱਕ ਕਰ ਲਿਓ, ਕਮਾਲ ਆ ਬਾਈ।
ਕਿਆ ਬਾਤ ਆ ਬਈ।
ਬਰੀਕੀਆਂ ਤਾਂ ਬਾਹਲੀਆਂ ਜੀ ਬੈਠ ਤੇ, ਪੂਰੀ ਸਾਫ ਸੁਥਰੀ ਬੈੜ।
ਸਹੀ ਗੱਲ ਆ ਬਈ। ਤੇ ਕੀ ਮੁੱਲ ਆ ਬਈ ਇਹਦਾ ਜਾਇਜ਼?
ਬਈ ਇਹਦਾ 57,000 ਰੁਪਏ।
57,000 ਰੁਪਏ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਲਾਂਗੇ ਛੋੜ ਬੱਚੇ ਦਾ।
ਠੀਕ ਆ ਬਾਈ, 57,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਹੈ, ਸੂਈ ਸਵਾਈ ਹੈ, ਬਾਕੀ ਕੋਈ ਚੱਕਰ ਨਹੀਂ ਬਾਈ। ਧਾਰਾ ਮਾਰ ਕੇ ਦਿਖਾ ਦੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਠੰਡੀ ਸੀਲ ਆ ਨਾ ਬਾਈ?
ਠੰਡੀ ਠੰਡੀ ਤਾਂ ਬਾਹਲੀ ਜੀ। ਬਾਈ, ਚੋਣ ਚਾਣ ਬਹੁਤ ਸੋਹਣਾ ਲੱਗੀ ਜੀ।
ਬਾਕੀ ਬਰੀਡ ਬਹੁਤ ਚੰਗੀ ਆ ਬਈ, ਮੌਸਮ 'ਚ ਨਾ ਗਰਮੀ ਦੇ ਵਿੱਚ ਫੁੱਲ ਕਾਮਯਾਬ ਰਹੂਗੀ। ਫੈਟ ਫੂਡ ਕਰਮ ਵਾਲੀ ਚੰਗੀ ਹੋਊ, ਮੱਝ ਨਾਲ ਦਾ ਦੁੱਧ ਦਊਗਾ ਨਾ ਬਈ।
ਹਾਂਜੀ, ਕਰੀ ਬੱਚਾ ਇੱਧਰ।
ਬੰਨੀ ਵੀਰੇ ਬੱਚਾ ਬੰਨ ਲੈ ਬਾਈ।
ਲੇਵਾ ਦਿਖਾ ਦੇ ਜੀ, ਥਾਂ ਥੂੰ ਬਹੁਤ ਚੰਗਾ ਲੱਗਿਆ ਜੀ।
ਇੱਕ ਨੰਬਰ ਥਣ ਲੱਗਿਆ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਹੈ, ਚਵਾਈ ਦਿਖਾਉਂਦੇ ਆ। ਲੈ ਲੈ ਬਾਈ, ਚੋਣ ਬੜਾ ਚੰਗਾ ਨਾ।
ਚੋਣ ਚਾਣ ਬਹੁਤ ਸੋਹਣਾ ਲੱਗਿਆ ਜੀ।
ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ ਆ।
ਬਾਕੀ ਠੰਡੀ ਠੰਡੀ ਬਹੁਤ ਹੈ ਜੀ ਬੈੜ।
ਚਵਾਈ ਬਹੁਤ ਚੰਗੀ ਆ, ਮੋਟਾ ਮੋਟਾ ਚੋਣ ਲੱਗਿਆ, ਖੜਕਾ ਹੁੰਦਾ ਵੀਡੀਓ 'ਚ ਚਵਾਈ ਦਾ।
ਆ ਮਗਰਲੇ ਥਾਂ ਚੈੱਕ ਕਰ ਲਓ ਜੀ।
ਲੈ ਪਿਛਲੇ ਥਣਾਂ ਦੀ ਦੇਖੋ ਬਈ ਚਵਾਈ, ਕਿਆ ਬਾਤ ਆ।
ਆ ਮਗਰਲੇ ਥਾਂ ਚੈੱਕ ਕਰ ਲਓ ਜੀ।
ਚੋਣ ਚੰਗਾ ਹਨਾ ਬਈ।
ਹਾਂਜੀ, ਚੋਣ ਚਾਣ ਬਹੁਤ ਸੋਹਣਾ ਲੱਗਿਆ ਜੀ ਬੈੜ ਨੂੰ।
ਸਹੀ ਗੱਲ। ਤੇ ਮੁੱਲ ਵੀ ਬਾਈ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ ਬਾਈ।
ਬੈੜ ਕਰਦਾ ਵੀ ਜੀ ਬੈੜ।
ਸਹੀ ਆ।
1 ਫੁੱਟ ਵਾਲੀ ਬੈੜ ਜੀ, ਸਫਾਈ ਬਹੁਤ ਜ਼ਿਆਦਾ ਜੀ ਬੈੜ ਦੀ।
ਸਫਾਈ ਬਹੁਤ ਆ ਲੇਵੇ ਦੀ। ਪਛਾਂ ਤੋਂ ਦੁਬਾਰੇ ਚੈੱਕ ਕਰਵਾਉਂਦੇ ਆ ਲੇਵਾ।
ਚੱਲ ਪੁੱਤ ਉਧਰ ਹੋ ਜਾ।
ਲੈ ਕਿਆ ਬਾਤ। ਲੇਵਾ ਬਹੁਤ ਆ ਨਾ।
ਹਾਂਜੀ, ਦੇਖੋ ਜੀ ਥਾਂ ਥਾਂ ਲੱਗੇ।
ਕੁਆਲਿਟੀ ਚੰਗੀ ਆ। ਕਿਆ ਬਾਤ ਆ ਬਾਈ। ਅੱਗੇ ਬਾਈ 4 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਕਲੂਣੀ ਸੂਈ ਬਾਈ, ਚਾਰ ਦੰਦ ਬੈੜ।
ਕਦੋਂ ਸੂਈ ਆ ਬਾਈ?
ਆ ਬਸ ਤੁਹਾਡੇ ਮੂਹਰੇ ਸੂਈ ਹੈ, 15 ਕੁ ਮਿੰਟ ਹੋਏ ਆ।
ਠੀਕ ਆ। ਬੱਚਾ ਕੀ ਆ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ।
ਠੀਕ ਆ। ਜੇਰ ਪੈਣੀ ਆ ਹਜੇ?
ਹਾਂ, ਹਾਲੇ ਤਾਂ ਮਿੰਟ ਹੀ 15 20 ਹੋਏ ਜੀ ਸੂਈ ਨੂੰ।
ਠੀਕ ਆ ਬਾਈ। ਬੌਲਾ ਕੱਢਿਆ ਕਿ ਬਾਈ ਨਹੀਂ?
ਨਹੀਂ, ਬੌਲਾ ਹਾਲੇ ਕੁਛ ਨਹੀਂ, ਹਾਲੇ ਬੱਚੇ ਨੂੰ ਖਿਲਾਇਆ ਗੱਲਾਂ ਥੋੜਾ ਜਿਹਾ, ਕੁਛ ਨਹੀਂ ਕੱਢਿਆ ਹਾਲੇ।
ਠੀਕ ਆ। ਲੇਵਾ ਚੰਗਾ ਨਾ, ਫੀਡਿੰਗ ਚੰਗੀ ਆ।
ਹਾਂਜੀ, ਸਫਾਈ ਵਾਲੀ ਹੈ ਜੀ ਬੈੜ ਦੀ।
ਲੇਵਾ ਦੇਖੋ ਬਾਈ, ਤੇ ਵਿੱਥੀ ਬੁੱਥੀ ਥਣਾਂ ਦੀ ਪੂਰੀ ਆ ਹਨਾ।
ਸਫਾਈ ਬਾਹਲੀ ਹੈ ਜੀ। ਹਾਂਜੀ।
ਲੈ ਬਾਈ ਕਿਆ ਬਾਤ ਆ। ਮੂਹਰੋਂ ਚੈੱਕ ਕਰ ਲਓ, ਥਣ ਇੱਕ ਨੰਬਰ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ ਬਾਈ। ਖੋਲ ਦੇ ਬਾਈ ਤੋਰ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ ਬਾਈ?
ਬਾਈ ਇਹ ਦੇਖੋ, ਨਸਲ ਬਰੀਡ ਵਾਲੀ, ਬਰੀਕਾਂ ਵਾਲੀ ਵੈੜ ਹੈ, ਇਹ ਵੀ ਉਮੀਦ ਜਣੀ ਮੇਰੇ ਸਾਨੂੰ 15 ਕੁ ਲੀਟਰ, 15 16 ਤਾਂ ਦੇ ਹੀ ਦਿਓ ਜੀ। ਹਾਂਜੀ, ਥੋੜੀ ਕੁ ਬੰਦੇ ਦੀ ਸਮਾਈ ਨਹੀਂ ਜੀ, ਨਸਲ ਕੁਆਲਿਟੀ ਬਹੁਤ ਹੈ ਜੀ, ਥੋੜੀ ਘੱਟ ਸਮਾਈ ਚੋਈ ਹੈ ਬਾਈ।
ਠੀਕ ਆ। ਬਰੀਡ ਚੈੱਕ ਕਰੋ, ਅਡਰ ਚੈੱਕ ਕਰੋ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ।
ਬੇਟਾ ਪੁੱਤ ਬੇਟਾ,
ਚਵਾਈ ਚੂਈ ਕਿਵੇਂ ਆ ਬਾਈ?
ਚੋਣ ਤਾਂ ਬੜਾ ਸੋਹਣਾ ਜੀ, ਇੱਕ ਨੰਬਰ ਚੋਣ।
ਠੀਕ ਆ ਬਾਈ।
ਹਾਂਜੀ।
ਤੇ ਮੁੱਲ ਕੀ ਹੈ ਜੀ ਜਾਇਜ਼?
ਬਾਈ ਜੀ, ਇਹ ਦੇ ਦਾਂਗੇ 48,500 ਦੀ ਯਾਰ।
48,500। ਮਾਨ ਤਾਨ ਹੋ ਜੂ?
ਮਾਨ ਤਾਨ
ਠੀਕ ਆ, 48,500 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਈ, ਸੂਈ ਸਵਾਈ ਆ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਮਾਰ ਕੇ ਦਿਖਾਉਂਦੇ। ਲੇਵਾ ਦੇਖੋ, ਲੇਵੇ ਦੀ ਫਿਟਿੰਗ ਕਮਾਲ ਦੀ ਆ। ਲੈ ਲੇਵਾ ਬਹੁਤ ਆ ਨਾ ਬਾਈ, ਉਹ ਫਿੱਟ ਜਾਣਾ ਲੇਵਾ।
ਹਾਂਜੀ, ਹਾਂ, ਫਿਟਿੰਗ ਵਾਲਾ ਜੀ ਪੂਰਾ ਚੌਰਸ ਦਾ, ਦੂਰ ਦੂਰ ਥਣ ਲੱਗੇ ਜੀ।
ਐ ਨਹੀਂ ਕੋਈ ਟੁੱਟਵਾਂ ਜਾਂ ਲਮਕਵਾਂ ਜਾਂ ਨਹੀਂਗਾ।
ਹਾਂਜੀ,
ਧਾਰਾਂ ਮਾਰ ਦੋ, ਧਾਰਾਂ ਮਾਰ ਕੇ ਦਿਖਾਉਂਦੇ, ਕੋਈ ਚੱਕਰ ਨਹੀਂਗਾ।
ਕੋਈ ਚੱਕਰ ਨਹੀਂ, ਕੋਈ ਔਲਸਰ ਵਾਲਾ ਕੰਮ ਨਹੀਂ, ਠੰਡੀ ਠੰਡੀ ਬਹੁਤ ਹੈ ਜੀ ਬੈੜ।
ਹੂੰ ਹੂੰ ਠੀਕ ਆ।
ਅੱਗੇ ਨੇੜੋਂ ਦਿਖਾ ਦਿਓ ਜੀ ਥਣ ਤੁਹਾਨੂੰ, ਬਹੁਤ ਸੋਹਣਾ ਬਿੱਥੀ ਦਾ ਥਣ ਲੱਗਿਆ ਜੀ, ਮੁੱਠੀ ਮੁੱਠੀ ਦਾ ਥਣ ਲੱਗਿਆ ਬੈੜ ਨੂੰ।
ਹਾਂ, ਥਣ ਬਹੁਤ ਚੰਗਾ ਨਾ। ਲੈ ਬਈ, ਗੁਲਾਬੀ ਥਣ ਕੱਲਾ ਕੱਲਾ।
ਮੂੰਹੋਂ ਵੀ ਚੌਗੀ ਜੀ ਬੱਚੀ।
ਚਾਰ ਦੰਦ ਹੈਗਾ।
ਹਾਂ, ਚਾਰ ਦੰਦਾਂ ਚ ਬੈੜ।
ਠੀਕ ਆ, ਚਾਰ ਦੰਦ ਆ ਬਈ ਮੂੰਹ।
ਹਾਂਜੀ, ਚੋਣ ਦੇਖੋ ਜੀ, ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਲੈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ, ਚਵਾਈ ਇੱਕ ਨੰਬਰ ਆ।
ਮਗਰਲੇ ਥਣ ਚੈੱਕ ਕਰੋ, ਠੰਡੀ ਇਹ ਵੀ ਬਹੁਤ ਹੈ ਜਰਸੀ ਵਾਂਗੂ ਤਾਂ, ਇਹ ਵੀ ਬਹੁਤ ਠੰਡੀ ਆ। ਉਹ ਵਾਲਾ ਕੰਮ ਜਿਵੇਂ ਹੁਣੇ ਸੂਈ ਹੈ, ਹਲੇ ਬੱਚੇ ਚੰਗਾਇਆ, ਦੂਜੀ ਵਾਰ ਆਪਾਂ ਬੈਠੇ ਹਾਂ, ਹਲੇ 15 ਮਿੰਟ ਹੋਏ ਸੂਈ ਨੂੰ।
ਠੀਕ ਆ। ਸਹੀ ਗੱਲ ਆ ਬਈ, ਚਵਾਈ ਚੰਗੀ ਹੈ ਨਾ।
ਬਹੁਤ ਜਮਾਂ ਨਹੀਂ ਪੈਰ ਕੱਸਦੀ।
ਚਵਾਈ ਚੰਗੀ, ਇੱਕ ਨੰਬਰ ਚਵਾਈ ਆ, ਲੇਵਾ ਬਹੁਤ ਚੰਗਾ ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨ ਤਾਨ ਜ਼ਰੂਰ ਹੋ ਜਾਊਗਾ।
ਦੇਖੋ ਜੀ, ਸਫਾਈ ਦੇਖੋ ਜੀ ਬੈੜ ਦੀ, ਪੂਰੀ ਕੱਦ ਵਾਲੀ ਹੈ ਬੱਚੀ, ਇਹ ਨਹੀਂ ਬੰਦਾ ਛੋਟੀ ਮੰਨ ਲਈ ਵੀ ਰੇਟ ਘੱਟ ਹੈ ਛੋਟੀ ਹੋਊ, ਕੱਦ ਵਾਲੀ ਹੈ।
ਸੂਈ ਸਵਾਈ ਆ। ਸਫਾਈ ਦੇ। ਹਾਂਜੀ ਹਾਂਜੀ, ਸਹੀ ਆ ਬਾਈ। ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹਨੇ ਦੂਜਾ ਸੂਆ ਸੂਣਾ ਬਾਈ। ਇਹ ਬਾਈ ਜੀ 8 ਤੋਂ 10 ਦਿਨ ਦੀ ਕੱਚੀ ਹੈਗੀ, 8 ਦਿਨ ਦੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਤੇ ਪਹਿਲੇ ਸੂਏ ਦਾ ਮਾਲਕ ਨੇ 20 ਲੀਟਰ ਦੱਸਿਆ ਜੀ, ਬੰਦੇ ਨੇ ਆਪਦੀ ਲੈਣੀ ਸਮਝਣ ਵਾਲਾ ਵੀ ਜੋ ਚੀਜ਼ ਦੱਸੀ ਆਪਾਂ ਦੱਸਤੀ।
20 ਲੀਟਰ। ਥਣ ਬੜਾ ਚੰਗਾ ਹਨਾ ਬਾਈ, ਗੁਲਾਬੀ ਥਣ ਆ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗੇ ਜੀ। ਨਹੀਂ 20 ਲੀਟਰ ਕਹਿੰਦੇ 20 ਤੋਂ ਬਾਹਰ ਕੱਢਿਆ ਕਹਿੰਦੇ, 20 21 ਲੀਟਰ ਦੀ ਗੱਲ ਦੱਸੀ ਮਾਲਕ ਨੇ।
ਠੀਕ ਆ ਬਾਈ।
ਬੈੜ ਵੀ ਦੱਸਦੀ ਜੀ ਦੁੱਧ ਵਾਲੀ ਲੇਵਲ ਉਹ ਬਹੁਤ ਖੁੱਲੀ ਹੈ ਝੋਲੀ ਜੀ, ਹਲੇ ਤਾਂ ਮਤਲਬ ਕੱਚੀ ਹੈਗੀ, 10 ਦਿਨ ਦੀ ਬੈੜ, ਲੇਵਾ ਬਹੁਤ ਲਾਊਗੀ ਦੁੱਧ ਤਾਂ ਮੈਨੂੰ ਲੱਗਦਾ ਵੀ ਸੇਵਾ ਵਾਲੇ ਬੰਦੇ ਕੋਲ ਜਾਓ ਲੈ ਲੈਣੀ ਬੰਦੇ ਨੇ।
ਸਹੀ ਗੱਲ ਆ ਬਾਈ। ਖੋਲੇ ਬਾਈ ਥੋੜੇ।
ਦੇਖੋ ਆਪਾਂ ਵਾਰ-ਵਾਰ ਕਹਿੰਦੇ ਆਪਦੀ ਸਮਝ ਨਾ ਹੁੰਦੀ ਹੈ, ਪਰ ਆਪਾਂ ਨੂੰ ਇਹਦੀ 22 ਕਿਲੋ ਦੀ ਉਮੀਦ ਆ ਬੈੜ ਦੀ, 21 22 ਲੀਟਰ ਦੁੱਧ ਪਾ ਦੂਗੀ ਬੈੜ।
ਸਹੀ ਆ। ਠੀਕ ਆ ਬਾਈ, ਬੈੜ ਚੰਗੀ ਆ, ਬਰੀਡ ਚੈੱਕ ਕਰੋ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਚੰਗੀ ਆ, ਪਲੀ ਵੀ ਆ, ਥਣ ਲੇਵਾ ਚੰਗਾ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਵਧੀਆ ਲੇਵਾ ਬਣਾ ਕੇ ਫੇਰ ਸੂਣਾ ਕਰਮਾਂ ਵਾਲੀ।
ਹਾਂਜੀ ਹਾਂਜੀ,
ਬਰੀਡ ਚੈੱਕ ਕਰੋ, ਬਿਊਟੀ ਚੈੱਕ ਕਰੋ। ਲੈ
ਵਾਲੀਆਂ ਬਰੀਕੀਆਂ ਜੀ ਬੈੜ।
ਕੀ ਮੁੱਲ ਆ ਬਈ ਜਾਇਜ਼ ਯਾਰ?
ਇਹ ਦੇਖੋ 10 ਦਿਨ ਦੀ ਕੱਚੀ ਕਰਕੇ ਅੱਜ ਉਹ ਮੁੱਲ ਹੋਊਗਾ ਜਦੋਂ ਅੱਜ ਵੇਚਦੀ ਅੱਜ ਉਸ ਮੁੱਲ 'ਚ ਵੇਚੀ, ਜੇ ਖੜਦੀ ਮੁੱਲ ਅੱਜ ਤੇ ਤਿਆਰ ਹੋ ਗਈ ਫਿਰ ਉਹ ਢੰਗ ਨਾਲ ਬੈਠ ਤਾਂ ਹੈਗੀ 75,000 ਦੀ ਜੀ, 75 ਤੱਕ ਬੈਠ ਨਹੀਂ ਵਿਕਣਾ।
ਠੀਕ ਆ। ਠੀਕ ਆ,
ਅੱਜ ਦੇਵਾਂਗੇ ਯਾਨੀ ਘਾਟਾ ਵਾਧਾ ਵੀ ਕੁਛ ਨਹੀਂ ਹੁੰਦਾ, ਪੂਰੇ 60,000 ਦੀ ਬੈੜ।
60,000 ਦੀ। ਠੀਕ ਆ।
ਹਾਂਜੀ, ਯਾਨੀ ਇਹ 'ਚ ਹੋਣਾ ਕੁਛ ਨਹੀਂ ਬਾਈ ਜੀ, ਇੰਨੀ ਬੇਨਤੀ ਆਪਣੀ।
ਜਮਾ ਜਾਇਜ਼ ਮੁੱਲ ਆ, 60,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ ਹਾਂ, ਦੇ ਦਿਆਂਗੇ।
ਠੀਕ ਆ, ਬਰੀਡ ਚੰਗੀ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ ਬਾਈ।
ਹਾਂਜੀ,
ਅੱਗੇ ਬਾਈ ਲਾਸਟ ਦੇ 6 ਨੰਬਰ ਤੇ, ਕਿਹੜਾ ਸੂਆ ਸੂੰਦੀ ਆ,
ਇਹਨੇ ਦੂਜਾ ਸੂਆ ਸੂਣਾ ਬਾਈ।
ਕਿੰਨੇ ਦਿਨਾਂ ਦੀ ਕੱਚੀ?
ਇਹ ਵੀ ਬਾਈ 8-10 ਦਿਨ ਦੀ ਕੱਚੀ ਹੈਗੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਇਹ 18 ਲੀਟਰ ਦੱਸਿਆ ਜੀ ਮਾਲਕ ਨੇ ਪਿਛਲੇ ਸੂਏ ਕੱਢਿਆ, ਪਹਿਲੇ ਸੂਏ।
ਠੀਕ ਆ, ਲੇਵੇ ਦੀ ਸਫਾਈ ਬਹੁਤ ਆ ਨਾ।
ਹਾਂਜੀ, ਯਾਨੀ 20 ਲੀਟਰ ਦੀ ਆਪਾਂ ਇਹ ਤੋਂ ਉਮੀਦ ਕਰਨੀ ਹੈ ਜੀ।
ਠੀਕ ਆ, ਥਣ ਚੰਗਾ ਬਈ, ਗੁਲਾਬੀ ਥਣ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ ਹਨਾ।
ਹਾਂਜੀ ਹਾਂਜੀ, ਪੂਰੀ ਸੰਭੀ ਪਲੀ। ਹਾਂਜੀ, ਕੱਦ ਕੁੱਦ ਦਾ ਵੀ ਫੁੱਲ ਬੈਠਦਾ।
ਪ੍ਰਿੰਟ ਪ੍ਰੁੰਟ ਚੰਗਾ, ਬਰੀਡ ਇੱਕ ਨੰਬਰ ਤੇ ਫੇਸ ਦੀ ਬਿਊਟੀ ਕਮਾਲ ਦੀ ਆ, ਪ੍ਰਿੰਟ ਵਾਲੀ ਜਾਤ ਵਾਲੀ ਵਹਿੜ ਆ ਬਾਈ।
ਹਾਂਜੀ, ਪੂਰੀ ਨਸਲ ਵਾਲੀ ਹੈ ਜੀ ਬੈੜ, ਸੰਭੀ ਵੀ ਹੈ ਬੈੜ, ਐਂ ਗੱਲ ਨਹੀਂ ਕੋਈ।
ਬਿਊਟੀ ਚੈੱਕ ਕਰ ਲਓ, ਕਮਾਲ ਆ ਬਾਈ।
ਆ ਜਾ ਪੁੱਤ, ਆ ਜਾ।
ਬਰੀਕੀ ਜਾਣੋ।
ਹਾਂ, ਬਰੀਕੀ ਜੀ ਬਾਈ।
ਪਤਲੀ ਜੀ ਚਮੜੀ ਦੀ ਆ ਬਾਈ, ਬਰੀਕੀ ਜੀ ਚਾ ਦੁੱਧ ਵਾਕਈ ਚੰਗਾ ਪਾਊ।
ਆਪ ਹੀ ਲੈਂਦੇ ਜੀ। ਇਹ ਚੀਜ਼ਾਂ ਪਹਿਲਾਂ ਪੂਰੀ ਦੇਖ ਕੇ ਲਈ ਦੀਆਂ ਜੀ, ਆਪਾਂ ਨਸਲ ਬਿਨਾਂ ਲੈਂਦੇ ਨਹੀਂ।
ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਕੱਚੀ ਕੱਚੀ ਦਾ?
ਕੱਚੀ ਕੱਚੀ ਬਾਈ ਦੇ ਦਾਂਗੇ 62,000 ਦੀ।
62,000 ਦੀ ਮਾਂ।
75,000 ਦੀ।
ਜਮਾ ਜਾਇਜ਼ ਮੁੱਲ ਆ ਬਾਈ, 62,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬੈਠ ਚੰਗੀ ਆ, ਲੇਵਾ ਲੂਵਾ ਬਹੁਤ ਚੰਗਾ, ਥਾਣ ਬਹੁਤ ਚੰਗਾ, ਮੁੱਠੀ ਵਾਲਾ ਥਾਣਾ, ਚਾਹੇ ਹੱਥੀ ਚੋਲੋ ਚਾਹੇ ਮਸ਼ੀਨਾਂ ਚੋਲੋ, ਕੋਈ ਚੱਕਰ ਨਹੀਂ ਗਾ।
ਜਿਹੜਾ ਆਪਾਂ ਮੁੱਲ ਕਰੇ ਬਾਈ ਇਹ ਜਮਾਂ ਲੈਣ ਦੇਣ ਹੈ ਜੀ ਮੁੱਲ, ਮੰਨ ਲਓ ਫਿਰ ਉਹ ਮੁੱਲ ਕਰਾਉਣਾ ਫਿਰ ਉਸ ਢੰਗ ਨਾਲ ਹੋਊ ਜੀ ਹਨਾ। ਫਿਰ ਬੰਦਾ ਕਹਿੰਦਾ ਦੇਣੀ ਕਿੰਨੀ ਦੀ ਬਾਈ, ਜਾਣੀ ਮਾਨ ਤਾਨ ਜ਼ਰੂਰ ਕਰਾਂਗੇ ਛੋੜ ਛੱਪੇ ਦਾ।
ਤੇ ਨਗ ਸੀ ਭਰਾ ਕੋਲੇ 6, 6 ਦੇ 6 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।